ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਸਾਡੇ YouTube channel Job Alert by Aman ਤੇ। ਦੋਸਤੋ, ਅੱਜ ਇੱਕ ਨਵੀਂ ਰਿਕਰੂਟਮੈਂਟ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਗ੍ਰਿਫ ਦੇ ਵਿੱਚ ਭਰਤੀ ਆ ਚੁੱਕੀ ਹੈ ਜੀ, BRO ਦੇ ਵਿੱਚ, ਬਾਰਡਰ ਰੋਡ ਆਰਗੇਨਾਈਜੇਸ਼ਨ ਦੇ ਵਿੱਚ ਵਧੀਆ ਭਰਤੀ ਆ ਚੁੱਕੀ ਹੈ ਜੀ, ਪੱਕੀ ਭਰਤੀ ਹੈ ਇਹ। ਇਹਦੇ ਵਿੱਚ ਉਮਰ 18 ਸਾਲ ਤੋਂ ਲੈ ਕੇ 27 ਸਾਲ ਦੀ ਕੈਂਡੀਡੇਟ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ ਅਤੇ ਜੋ ਸਰਵਿਸਮੈਨ ਹਨ, ਉਹਨਾਂ ਦੇ ਲਈ 15% ਕੋਟਾ ਅਲੱਗ ਤੋਂ ਰੱਖਿਆ ਗਿਆ ਹੈ ਜੀ। ਬਹੁਤ ਵਧੀਆ ਮੌਕਾ ਆ ਚੁੱਕਿਆ ਹੈ ਜੀ, ਜਿਹੜੇ ਐਕਸ ਸਰਵਿਸਮੈਨ ਭਰਤੀ ਹੋਣਾ ਚਾਹੁੰਦੇ ਹਨ ਗ੍ਰਿਫ ਦੇ ਵਿੱਚ, ਪੱਕੀ ਭਰਤੀ ਆ ਚੁੱਕੀ ਹੈ ਜੀ। ਇਸ ਦੀ ਜਾਣਕਾਰੀ ਅਸੀਂ ਅੱਗੇ ਵੀਡੀਓ ਵਿੱਚ ਦਿੰਦੇ ਹਾਂ ਜੀ, ਕੌਣ ਕੌਣ ਇਸ ਨੂੰ ਅਪਲਾਈ ਕਰ ਸਕਦਾ ਹੈ ਤੇ ਇਸ ਨੂੰ ਕਿਵੇਂ ਅਪਲਾਈ ਕਰਨਾ ਹੈ, ਇਸ ਦਾ ਜੋ ਫਾਰਮ ਹੈ ਉਹ ਤੁਹਾਨੂੰ ਕਿੱਥੋਂ ਮਿਲੇਗਾ, ਇਸ ਦੀ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ ਵਿੱਚ ਦਿੰਦੇ ਹਾਂ ਜੀ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦੇਣਾ ਅਤੇ ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰ ਦੇਣਾ, ਤਾਂ ਜੋ ਤੁਹਾਨੂੰ ਅੱਗੇ ਤੋਂ ਜੋ ਵੀ ਨਵਾਂ ਅਪਡੇਟ ਆਉਂਦਾ ਹੈ, ਉਸ ਦੀ ਸਹੀ ਅਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਹਾਂਜੀ ਦੋਸਤੋ, ਬਾਰਡਰ ਰੋਡ ਆਰਗੇਨਾਈਜੇਸ਼ਨ BRO ਦੇ ਤਹਿਤ ਗ੍ਰਿਫ ਦੇ ਵਿੱਚ ਭਰਤੀ ਆ ਚੁੱਕੀ ਹੈ ਜੀ। ਐਡਵਰਟਾਈਜ਼ਮੈਂਟ ਨੰਬਰ 2 2025 ਨੂੰ ਸੋਧ ਕਰਕੇ ਇਹਨਾਂ ਦੇ ਗ੍ਰਿਫ ਦੇ ਵਿੱਚ ਅਸਾਮੀ ਮੰਗ ਕੀਤੀ ਜਾਂਦੀ ਹੈ ਜੀ। ਅਲੱਗ-ਅਲੱਗ ਕੈਟਾਗਰੀ ਵਾਈਜ਼ ਅਲੱਗ-ਅਲੱਗ ਅਸਾਮੀ ਮੰਗ ਕੀਤੀ ਜਾਂਦੀ ਹੈ। ਇਹਦੇ ਵਿੱਚ ਸਰਵਿਸਮੈਨ ਦੀਆਂ ਵੈਕੈਂਸੀਆਂ ਬਹੁਤ ਰਹਿਣ ਵਾਲੀਆਂ ਹਨ ਜੀ। ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ। ਹੁਣ ਗੱਲ ਕਰਦੇ ਹਾਂ ਜੀ ਪੋਸਟਾਂ ਦੀ। ਪੋਸਟਾਂ ਇਸ ਤਰੀਕੇ ਨਾਲ ਰਹਿਣ ਵਾਲੀਆਂ ਹਨ। ਵਹੀਕਲ ਮਕੈਨਿਕ ਦੇ ਲਈ 324 ਪੋਸਟਾਂ ਹਨ ਵੱਖ-ਵੱਖ ਕੈਟਾਗਰੀ ਵਾਈਜ਼ ਅਤੇ MSW painter ਦੇ ਲਈ 203 ਵੈਕੈਂਸੀਆਂ ਹਨ ਜੀ ਅਤੇ MSW DES ਦੇ ਲਈ 205 ਵੈਕੈਂਸੀਆਂ ਰਹਿਣ ਵਾਲੀਆਂ ਹਨ ਜੀ। ਟੋਟਲ ਪੋਸਟਾਂ 542 ਹਨ ਜੀ। ਹੁਣ ਗੱਲ ਕਰਦੇ ਹਾਂ ਜੀ ਜੋ ਕੋਟਾ ਸਰਵਿਸਮੈਨ ਦੇ ਲਈ ਹੈ। ਵਹੀਕਲ ਮਕੈਨਿਕ ਦੇ ਲਈ 324 ਵੈਕੈਂਸੀਆਂ ਵਿੱਚੋਂ 49 ਵੈਕੈਂਸੀਆਂ ਸਰਵਿਸਮੈਨ ਦੀਆਂ ਹਨ ਜੀ, 15% ਰਾਖਵੀਆਂ ਹਨ ਅਤੇ MSW painter ਦੇ ਲਈ 13 ਦੇ ਵਿੱਚੋਂ 2 ਹਨ ਜੀ, 15% ਅਤੇ MSW DS ਦੇ ਵਿੱਚ 205 ਦੇ ਵਿੱਚੋਂ 31 ਵੈਕੈਂਸੀਆਂ ਸਰਵਿਸਮੈਨ ਦੀਆਂ ਰਾਖਵੀਆਂ ਹਨ ਜੀ। ਟੋਟਲ 542 ਵੈਕੈਂਸੀਆਂ ਵਿੱਚੋਂ 82 ਐਕਸ ਸਰਵਿਸਮੈਨ ਲਈ ਰਾਖਵੀਆਂ ਹਨ ਜੀ ਇਹ ਵੈਕੈਂਸੀਆਂ BRO ਗ੍ਰਿਫ ਦੇ ਵਿੱਚ ਜੀ। ਇਹ ਪੱਕੀ ਭਰਤੀ ਆ ਚੁੱਕੀ ਹੈ ਜੀ। ਇਹ ਜੋ ਪੇ ਹੈ ਜੀ, DA, HRA ਸਭ ਕੁਝ ਮਿਲੇਗਾ ਐਂਡ ਰਿਸਕ ਅਲਾਉਂਸ ਸਭ ਕੁਝ ਮਿਲੇਗਾ ਜੀ ਗਵਰਨਮੈਂਟ ਰੂਲ ਦੇ ਹਿਸਾਬ ਨਾਲ। ਬਹੁਤ ਵਧੀਆ ਮੌਕਾ ਆ ਚੁੱਕਿਆ ਜੀ। ਜਿਹੜੇ ਕੈਂਡੀਡੇਟ ਇਹ ਪੋਸਟ ਨੂੰ ਅਪਲਾਈ ਕਰਨਾ ਚਾਹੁੰਦੇ ਹਨ ਤੇ ਸਰਵਿਸਮੈਨ ਜਿਹੜੇ 1 ਸਾਲ ਦੇ ਅੰਦਰ ਅੰਦਰ ਆਏ ਹਨ, ਉਹ ਇਸ ਪੋਸਟ ਲਈ ਐਲੀਜੀਬਲ ਹਨ ਜੀ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਦੀ ਵੈਬਸਾਈਟ BRO www.bro.gov.in ਤੇ ਜਾ ਕੇ ਸੰਪਰਕ ਕਰ ਸਕਦੇ ਹੋ। ਇਹ ਇਹਨਾਂ ਦੀ ਵੈਬਸਾਈਟ ਹੈ ਜੀ, ਇੱਥੇ ਜਾ ਕੇ ਤੁਸੀਂ ਸੰਪਰਕ ਕਰ ਸਕਦੇ ਹੋ। ਇਹਦੀ ਜੋ ਅਪਲਾਈ ਕਰਨ ਦੀ ਡੇਟ ਹੈ ਜੀ, 11 ਅਕਤੂਬਰ 2025 ਤੋਂ ਸਟਾਰਟ ਹੋ ਚੁੱਕੀ ਹੈ ਅਤੇ ਲਾਸਟ ਡੇਟ ਇਸ ਪੋਸਟ ਦੇ ਲਈ 24 ਨਵੰਬਰ 2025 ਰਹਿਣ ਵਾਲੀ ਹੈ ਜੀ। ਇਹਨਾਂ ਸਮੇਂ ਲਈ ਆਫਲਾਈਨ ਅਰਜ਼ੀਆਂ ਦੀ ਮੰਗ ਕੀਤੀ ਜਾਂਦੀ ਹੈ। ਇਹਦਾ ਫਾਰਮ ਆਵੇਗਾ ਜੀ, ਉਹ ਤੁਸੀਂ ਫਿਲ ਕਰਕੇ ਇਹਨਾਂ ਦੇ ਪਤੇ ਉੱਤੇ ਭੇਜ ਦੇਣਾ ਜੀ। ਏਜ ਦੀ ਗੱਲ ਕਰੀਏ ਤਾਂ ਜੋ ਪਹਿਲੀ ਪੋਸਟ ਹੈ ਜੀ, ਉਹਦੇ ਲਈ 18 ਸਾਲ ਤੋਂ ਲੈ ਕੇ 27 ਸਾਲ ਏਜ ਰਹਿਣੀ ਚਾਹੀਦੀ ਕੈਂਡੀਡੇਟ ਦੀ ਤੇ ਅਲੱਗ-ਅਲੱਗ ਕੈਟਾਗਰੀ ਵਾਈਜ਼ ਏਜ ਰਿਲੈਕਸੇਸ਼ਨ ਵੀ ਮਿਲੇਗਾ ਜੀ।
ਜੋ ਦੂਜੀਆਂ ਦੋ ਪੋਸਟਾਂ ਹਨ ਜੀ, ਡੀਐਸ ਐਮਐਸਡਬਲਿਊ ਦੇ ਲਈ, ਦੂਜੇ ਪੋਸਟ ਲਈ 18 ਸਾਲ ਤੋਂ ਲੈ ਕੇ 25 ਸਾਲ ਏਜ ਮੰਗੀ ਗਈ ਹੈ ਜੀ ਅਤੇ ਏਜ ਰਿਲੈਕਸੇਸ਼ਨ ਮਿਲੇਗਾ ਅਲੱਗ-ਅਲੱਗ ਕੈਟਾਗਰੀ ਵਾਈਜ਼। ਐਕਸ ਸਰਵਿਸਮੈਨ ਨੂੰ ਵੀ ਏਜ ਰਿਲੈਕਸੇਸ਼ਨ ਮਿਲੇਗਾ ਜੀ। ਇਹ ਫਾਰਮ ਆ ਜੀ ਇਹਨਾਂ ਦਾ, ਅਪੈਂਡਿਕਸ ਏ। ਇਹਨੂੰ ਤੁਸੀਂ ਚੰਗੇ ਤਰੀਕੇ ਨਾਲ ਕੈਪੀਟਲ ਲੈਟਰ ਦੇ ਵਿੱਚ ਭਰਨਾ ਹੈ ਜੀ, ਫਿਰ ਹੀ ਤੁਸੀਂ ਇਸ ਨੂੰ ਅਪਲਾਈ ਕਰਨਾ ਪੋਸਟ ਨੂੰ। ਨੇਮ ਆਫ the post ਆ ਜਾਊਗਾ ਜੀ ਸਭ ਤੋਂ ਪਹਿਲਾਂ, ਇਹਨੂੰ ਚੰਗੇ ਤਰੀਕੇ ਨਾਲ ਭਰ ਲੈਣਾ। ਇਸ ਫਾਰਮ ਦਾ ਜੋ PDF ਹੈ, ਉਹ ਤੁਹਾਨੂੰ ਸਾਡੇ WhatsApp channel ਤੇ ਮਿਲ ਜਾਵੇਗਾ। WhatsApp channel ਤੇ ਤੁਹਾਨੂੰ ਨੋਟੀਫਿਕੇਸ਼ਨ ਵੀ ਮਿਲ ਜਾਵੇਗਾ, ਤੁਸੀਂ ਉੱਥੇ ਨੋਟੀਫਿਕੇਸ਼ਨ ਡਾਊਨਲੋਡ ਵੀ ਕਰ ਸਕਦੇ ਹੋ ਅਤੇ ਅਪਲਾਈ ਵੀ ਕਰ ਸਕਦੇ ਹੋ ਜੀ। ਜੋ WhatsApp channel ਦਾ ਲਿੰਕ ਹੈ, ਉਹ ਵੀਡੀਓ ਡਿਸਕ੍ਰਿਪਸ਼ਨ ਵਿੱਚ ਹੈ, ਤੁਸੀਂ ਉੱਥੇ ਜਾ ਕੇ ਨੋਟੀਫਿਕੇਸ਼ਨ ਡਾਊਨਲੋਡ ਕਰ ਲੈਣਾ। ਬਹੁਤ ਵਧੀਆ ਮੌਕਾ ਆ ਚੁੱਕਿਆ ਜੀ, 15% ਕੋਟਾ ਸਰਵਿਸਮੈਨ ਦਾ ਰਹਿਣ ਵਾਲਾ ਇਸ ਪੋਸਟ ਦੇ ਲਈ। ਇਹ ਡਿਕਲੇਰੇਸ਼ਨ ਫਾਰਮ ਹੈ ਜੀ। ਇਸ ਡਿਕਲੇਰੇਸ਼ਨ ਫਾਰਮ ਨੂੰ ਤੁਸੀਂ ਫਿਲ ਕਰਨਾ ਹੈ। ਆਪਣੇ ਸਿਗਨੇਚਰ ਕਰਨ ਤੋਂ ਬਾਅਦ ਆਪਣੇ ਡਾਕੂਮੈਂਟਾਂ ਨਾਲ ਇਸ ਨੂੰ ਤੁਸੀਂ ਭੇਜ ਸਕਦੇ ਹੋ ਜੀ। ਇਹ ਕੁਝ ਜਨਰਲ ਇੰਸਟਰਕਸ਼ਨ ਰੱਖੀਆਂ ਗਈਆਂ ਜੀ। ਜੋ ਕੈਂਡੀਡੇਟ ਆ, ਉਹ ਇੰਡੀਆ ਦਾ ਹੀ ਹੋਣਾ ਚਾਹੀਦਾ ਹੈਗਾ। ਜੋ ਪੀਈਟੀ ਟੈਸਟ ਹੈ ਜੀ, ਉਹ ਸਰਵਿਸਮੈਨ ਨੂੰ ਮਾਫ ਹੈਗਾ, ਉਹ ਸਰਵਿਸਮੈਨ ਨਹੀਂ ਦੇਣਗੇ। ਜੋ ਇਹਨਾਂ ਦਾ ਪਤਾ ਜੀ, ਉਹ ਪਤਾ ਤੁਸੀਂ ਨੋਟ ਕਰ ਲਓ। ਇਸ ਪਤੇ 'ਤੇ ਤੁਸੀਂ ਆਪਣੇ ਫਾਰਮ ਨੂੰ ਸੈਂਡ ਕਰਨਾ ਹੈ। Commandant Griff Centre, DG Camp, Pune, pin code ਹੈ ਜੀ 411015 ਤੇ ਤੁਸੀਂ ਆਪਣੇ ਫਾਰਮ ਨੂੰ ਭੇਜਣਾ ਹੈ ਜੀ। ਇਹ ਲਈ ਜੋ ਫੀਸ ਰੱਖੀ ਗਈ, ਜਨਰਲ ਕੈਂਡੀਡੇਟ ਅਤੇ EWS ਦੇ ਲਈ ਜੋ ਸਰਵਿਸਮੈਨ ਹਨ, ਉਹਨਾਂ ਦੀ 50 ਰੁਪਏ ਫੀਸ ਰੱਖੀ ਗਈ ਹੈ। ਅਦਰ ਬੈਕਵਰਡ ਕਲਾਸ ਕੈਂਡੀਡੇਟ ਦੇ ਲਈ 50 ਰੁਪਏ ਫੀਸ ਹੈ ਤੇ ਬਾਕੀ ਜੋ SC ST ਹਨ, ਉਹਨਾਂ ਲਈ ਐਪਲੀਕੇਸ਼ਨ ਫੀਸ ਹੈ, ਉਹ ਨਿਲ ਰਹਿਣ ਵਾਲੀ ਹੈ ਜੀ SC ST ਦੇ ਲਈ। ਜੋ ਕੈਂਡੀਡੇਟ ਨੇ ਆਪਣਾ ਫਾਰਮ ਫਿਲ ਕਰਨਾ, ਉਹ ਇੰਗਲਿਸ਼ ਤੇ ਹਿੰਦੀ ਵਿੱਚ ਹੀ ਫਿਲ ਕਰਨਾ, ਹੋਰ ਕਿਸੇ ਲੈਂਗੁਏਜ 'ਚ ਨਹੀਂ ਫਿਲ ਕਰਨਾ। ਅਗਰ ਦੂਸਰੀ ਲੈਂਗੁਏਜ ਕਰਦੇ ਹਾਂ ਤਾਂ ਉਸ ਨੂੰ ਰੱਦ ਸਮਝਿਆ ਜਾਵੇਗਾ। ਓਨਲੀ ਇੰਗਲਿਸ਼ ਤੇ ਹਿੰਦੀ ਦੇ ਵਿੱਚ ਹੀ ਤੁਸੀਂ ਉਹਨੂੰ ਫਿਲ ਕਰਨਾ ਹੈ ਜੀ। ਇਸ ਪੋਸਟ ਦੇ ਜੋ ਕੁਆਲੀਫਿਕੇਸ਼ਨ ਰਹਿਣ ਵਾਲੀ ਹੈ, ਇਸ ਤਰੀਕੇ ਨਾਲ ਰਹਿਣ ਵਾਲੀ ਹੈ। ਜੋ ਕੈਂਡੀਡੇਟ ਹੈ ਵਹੀਕਲ ਮਕੈਨਿਕ ਦੇ ਲਈ, ਉਹਨਾਂ ਨੇ 10ਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਕਿਸੇ ਵੀ ਮਾਨਤਾ ਪ੍ਰਾਪਤ ਬੋਰਡ ਦੇ ਉੱਤੋਂ। ਮੋਟਰ ਮਕੈਨਿਕ ਦਾ ਸਰਟੀਫਿਕੇਟ ਹੋਣਾ ਚਾਹੀਦਾ ਜੀ ਵਹੀਕਲ ਡੀਜ਼ਲ ਹੀਟ ਇੰਜਨ ਦਾ। ਅਤੇ ਜੋ MSW painter ਦੇ ਲਈ ਹਨ, ਉਹਨਾਂ ਨੇ ਵੀ 10ਵੀਂ ਕੀਤੀ ਹੋਣੀ ਚਾਹੀਦੀ ਹੈ ਕੈਂਡੀਡੇਟ ਕਿਸੇ ਮਾਨਤਾ ਪ੍ਰਾਪਤ ਬੋਰਡ ਦੇ ਉੱਤੋਂ। ਅਤੇ ਜੋ ਕੈਂਡੀਡੇਟ MSW DS ਦੇ ਹਨ, ਉਹਨਾਂ ਨੇ ਵੀ 10ਵੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਕਿਸੇ ਵੀ ਮਾਨਤਾ ਪ੍ਰਾਪਤ ਬੋਰਡ ਦੇ ਉੱਤੋਂ ਅਤੇ 2 ਸਾਲ ਦਾ ਕੋਰਸ ਕੀਤਾ ਹੋਣਾ ਚਾਹੀਦਾ Driver Plant and Mechanical Transport ਦੇ ਵਿੱਚ। ਜੋ ਵੀਡੀਓ ਹੈ, ਉਹ ਕਾਫੀ ਲੰਮੀ ਹੋ ਜਾਵੇਗੀ। ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਪੜ੍ਹ ਲੈਣਾ ਜਾਂ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਤੁਸੀਂ ਪੂਰੀ ਇੰਸਟਰਕਸ਼ਨ ਪੜ੍ਹ ਲੈਣਾ ਜੀ, ਫਿਰ ਹੀ ਤੁਸੀਂ ਇਸ ਪੋਸਟ ਨੂੰ ਅਪਲਾਈ ਕਰਨਾ। ਜੋ ਇਹਦੇ ਪੇ ਸਕੇਲ ਹੈ ਜੀ, ਵਹੀਕਲ ਮਕੈਨਿਕ ਦੇ ਲਈ ਜੋ ਪੇ ਬੈਂਡ ਮਿਲੇਗਾ 5200 ਤੋਂ ਲੈ ਕੇ 20,200 ਪਲੱਸ ਗ੍ਰੇਡ ਪੇ ਮਿਲੇਗੀ। ਜੋ ਗ੍ਰੇਡ ਪੇ ਹੈ, 1900 ਰੁਪਏ ਰਹਿਣ ਵਾਲਾ ਜੀ। MSW painter ਦੇ ਲਈ ਜੋ ਪੇ ਹੈ, 5200 ਤੋਂ ਲੈ ਕੇ 20,200 ਰਹਿਣ ਵਾਲੀ ਹੈ, ਪਲੱਸ ਗ੍ਰੇਡ ਪੇ 1800 ਰੁਪਏ ਰਹਿਣ ਵਾਲੀ ਹੈ ਜੀ। MSW DS ਦੀ ਪੇਮੈਂਟ ਹੈ, ਉਹ ਸੇਮ ਰਹਿਣ ਵਾਲੀ ਹੈ। ਮੋਡ ਆਫ ਸਿਲੈਕਸ਼ਨ ਇਸ ਤਰੀਕੇ ਨਾਲ ਰਹਿਣ ਵਾਲਾ ਜੀ। SC, ST, OBC candidate ਹਨ, ਉਹਨਾਂ ਦੀ ਮੈਰਿਟ ਲਿਸਟ ਦੇ ਹਿਸਾਬ ਨਾਲ ਮੋਡ ਆਫ ਸਿਲੈਕਸ਼ਨ ਰਹਿਣ ਵਾਲਾ ਜੀ। ਜੋ ਪੀਟੀ ਟੈਸਟ ਰਹਿਣ ਵਾਲਾ ਹੈਗਾ, 1.6 ਕਿਲੋਮੀਟਰ ਰਨ ਹੋਵੇਗੀ, ਟੋਟਲ 10 ਮਿੰਟ ਇਹਦਾ ਟਾਈਮ ਹੋਵੇਗਾ। ਇਹ ਪਾਸ ਕਰਨੀ ਜ਼ਰੂਰੀ ਹੈ ਜੀ, ਲੇਕਿਨ ਇੱਕ ਸਰਵਿਸਮੈਨ ਦੇ ਲਈ ਪੀਟੀ ਟੈਸਟ ਹੈ, ਉਹ ਨਹੀਂ ਰਹਿਣ ਵਾਲਾ, ਉਹਨਾਂ ਦੀ ਸਿੱਧੀ ਡਾਇਰੈਕਟ ਐਗਜ਼ਾਮੀਨੇਸ਼ਨ ਹੋਵੇਗਾ। ਇਹ ਫਿਜ਼ੀਕਲ ਸਟੈਂਡਰਡ ਦਿੱਤਾ ਗਿਆ ਜੀ, ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਦੇਖ ਲੈਣਾ। ਦੋਸਤੋ, ਇਹ ਸੀ ਜਾਣਕਾਰੀ ਗ੍ਰਿਫ ਦੇ ਲਈ। ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਦੇਖਣ ਦੇ ਲਈ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।